ਕੀ ਕਰਨਾ ਸਾਬੀ?
ਕੁਛ ਨਹੀਂ ਚਾਚੀ, ਹੱਥ ਧੋਣ ਡਿਆ, ਦੇਖਣ ਤੇ ਡਿਆ ਵਾ।
ਅੱਛਾ, ਅੱਛਾ।
ਚਾਚੀ, ਗੱਲ ਕੀ ਆ?
ਹਾਂ।
ਵੀ ਜਦੋਂ ਵੇਖੋ ਸਾਡੇ ਘਰ ਇੱਧਰ ਨੂੰ ਹੀ ਬਸ ਤੋਰਾ ਫੇਰਾ, ਗਲੀ ਥਾਣੀ ਬਾਹਰ ਵੇਖ ਲੋ, ਕਦੀ ਐ ਨੂੰ, ਕਦੀ ਐ ਨੂੰ, ਘਰ ਅੱਡੀ ਨਹੀਂ ਲੱਗਦੀ?
ਨਹੀਂ, ਅੱਡੀ ਨਹੀਂ ਲੱਗਦੀ ਘਰ ਤੇ ਕੀ ਕਰਾਂ ਫਿਰ, ਘਰ ਵਿਹਲੀ ਕਿੱਧਰ ਜਾਵਾਂ ਫਿਰ? ਹਾਰ ਕੇ ਇੱਧਰ ਹੀ ਆ ਜਾਣੀ ਆ। ਤੇਰੀ ਮਾਂ ਤੇ ਫਿਰ ਵੀ ਮੈਨੂੰ ਪੱਲੇ ਨਹੀਂ ਬੰਨ੍ਹਦੀ, ਮੈਂ ਫਿਰ ਆਖ ਦਿੰਦੀ ਚੱਲ ਕੋਈ ਗੱਲ ਨਹੀਂ, ਘੜੀ ਘੁੰਮ ਫਿਰ ਆਉਣੀ ਆ।
ਆਹੋ, ਤੇ ਜੁੱਲੀ ਬਿਸਤਰਾ ਚੁੱਕ ਕੇ ਪੱਕੇ ਇੱਥੇ ਆ ਜਾਓ ਹਾਂ, ਨਹੀਂ ਤੇ।
ਤੇ ਆ ਜਾਊਂਗੀ, ਫਿਰ ਕੀ ਹੋ ਜਾਊਗਾ? ਚਾਚਾ ਤਾਂ ਅੱਗੇ ਇੱਧਰ ਬਾਹਰ ਰਹਿੰਦਾ ਵਾ ਤੇ ਨਿਆਣੇ ਕਾਲਜ ਚਲ ਜਾਂਦੇ, ਤੇ ਜੁੱਲੀ ਬਿਸਤਰਾ ਚੁੱਕ ਕੇ ਇੱਥੇ ਆ ਜਾਊਂਗੀ। ਜਾਂ ਤੁਸੀਂ ਉੱਥੇ ਆ ਜਾਓ ਤੇ ਮੈਂ ਇੱਥੇ ਆ ਜਾਣੀ ਆ। ਹਾਂ।
ਸਾਡੇ ਘਰ ਨਹੀਂ ਆਉਣਾ।
ਕਿਉਂ? ਆਪੇ ਸਾਡੇ ਜੁੱਲੀ ਬਿਸਤਰਾ ਚੁੱਕ ਕੇ ਇੱਥੇ ਆ ਜਾ ਤੇ ਫਿਰ ਮੈਂ ਆ ਜਾਣੀ ਆ।
ਅੱਗੇ ਚਾਚੀ ਤੈਨੂੰ ਪਤਾ ਵਾ, ਹਾਂ। ਮਸਾਂ ਤੇ ਫੇਰ ਘਰ ਵਸਿਆ ਤੇ ਘਰ ਥੋੜੀ ਆਪਾਂ।
ਤੇ ਮੈਂ ਤੋੜ ਦਾਂ ਨਾ ਤੇਰਾ ਘਰ ਆਣ ਕੇ?
ਕੋਈ ਪਤਾ ਨਹੀਂ ਹੁੰਦਾ ਬਾਹਰ ਦੇ ਬੰਦੇ ਦਾ।
ਅੱਛਾ, ਮੈਂ ਬਾਹਰ ਦੀ ਹੋ ਗਈ ਹੁਣ?
ਨਹੀਂ, ਉਹ ਤਾਂ ਮਜ਼ਾਕ ਕਰਨ ਡਿਆ ਵਾਂ।
ਅੱਛਾ, ਚੱਲ। ਤੇ ਤੁਸੀਂ ਕਿੱਥੇ ਗਏ ਸੀ? ਤੇਰੀ ਮੰਮੀ ਉਹ ਆਈ ਸੀ, ਤੇਰੀ ਸੱਸ ਕਿੱਧਰ ਆਈ ਸੀ ਅੱਜ?
ਅੱਛਾ, ਮੈਂ ਵੀ ਦੱਸਾਂ ਵੀ ਮੈਂ ਕਿੱਥੇ ਗਿਆ ਸੀ?
ਆਹੋ, ਆਹੋ।
ਸੱਸ ਵੀ ਆਈ, ਉਹ ਵੀ ਦੱਸਾਂ ਵੀ ਕਿੱਧਰ ਆਈ।
ਮੈਂ ਤੁਹਾਨੂੰ ਵੀ ਜਾਂਦਾ ਵੇਖਿਆ ਤੇ ਉਹ ਵੀ ਆਉਂਦੀ ਮੈਂ ਵੇਖੀ।
ਸੱਸ ਤੇ ਆਈ, ਸੱਸ ਦੀ ਲਿਆਂਦੀ ਸੀ ਦਵਾਈ।
ਅੱਛਾ।
ਕਿਤੋਂ ਮਿਲਦੀ ਨਹੀਂ ਤੇ ਉਹ ਸਾਡੇ ਇੱਥੋਂ ਸਗੋਂ ਅੱਡੇ ਚੋਂ ਮਿਲ ਗਈ, ਮੈਂ ਦੋ ਪੱਤੇ ਲਿਆ ਕੇ ਰੱਖੇ ਸੀ। ਤੇ ਉਹਦੇ ਕੋਲ ਟਾਈਮ ਹੈਗਾ, ਉਹ ਇੱਧਰ ਨੂੰ ਆ ਗਈ।
ਅੱਛਾ।
ਤੇ ਮੈਂ ਸਹੁਰਿਆਂ ਨੂੰ ਚਲ ਗਿਆ।
ਲੈ, ਇਹ ਕੀ ਗੱਲ ਹੋਈ? ਤੂੰ ਉੱਧਰ ਚਲ ਗਿਆ ਤੇ ਸੱਸ ਤੇਰੀ ਇੱਧਰ ਆ ਗਈ।
ਆਹੋ, ਤੇ ਇਦਾਂ ਹੀ ਹੋਇਆ ਵਾ ਕਿ ਉਹ ਇੱਥੇ ਆ ਗਈ ਮੰਮੀ ਤੇ ਮੈਂ ਸਹੁਰਿਆਂ ਨੂੰ ਚਲ ਗਿਆ।
ਮੈਂ ਤਾਂ ਤੇਰੀ ਮੰਮੀ ਨੂੰ ਪੁੱਛਣ ਵੀ ਆਈ ਹਾਂ, ਮੈਂ ਕਿਹਾ ਮੈਂ ਜਾਂਦੇ ਵੇਖਿਆ ਤੇ ਕਿੱਥੇ ਗਏ, ਤੇ ਮੰਮੀ ਤੇਰੀ ਮੈਨੂੰ ਪੈਰ ਦਾ ਪਾਣੀ ਨਾ ਪਾਉਣ ਦਿੱਤਾ ਉਹਨੇ, ਕਹਿੰਦੀ ਕਿਤੇ ਗਏ ਆ ਫਲਾਣਾ ਢੀਂਗ। ਤੇ ਮੁੜ ਕੇ ਮੈਂ ਬਾਅਦ ਵਿੱਚ ਵੇਖਿਆ ਤੇ ਉਹ ਤੇਰੀ ਸੱਸ ਵੀ ਇੱਧਰ ਨੂੰ ਆਉਣ ਡਈ ਸੀ।
ਵਾ ਪੁੱਛਣਾ ਤੇ ਹੁੰਦਾ ਹੀ ਆ, ਸੂਹਾਂ ਲੈਣੀਆਂ ਹੀ ਹੁੰਦੀਆਂ ਚਾਚੀ, ਅੱਤ ਨਹੀਂ ਵੇਖ ਲਾ ਜਾਂਦੀ ਹੈ ਨਾ।
ਤੇ ਸੂਹਾਂ ਤੇ ਲੈਣੀਆਂ ਹੀ ਨੇ ਫਿਰ, ਆਪਣੇ ਬੰਦੇ ਦੀ ਨੀ ਲੈਣੀਆਂ, ਹੋਰ ਲੋਕਾਂ ਦੇ ਲਵਾਂ?
ਆਹ।
ਹੈਂ?
ਗੱਲ ਤੁਹਾਡੀ ਵੀ ਸਹੀ ਆ। ਆਹੋ। ਰੱਖਣੀ ਚਾਹੀਦੀ ਆ ਨਾ ਜਾਂ
ਰੱਖਣੀ ਚਾਹੀਦੀ ਆ, ਫਿਰ ਵੀ ਰੱਖਣੀ ਚਾਹੀਦੀ ਆ ਵੀ ਕਿੱਥੋਂ ਆਉਣਾ ਤੇ ਕਿੱਥੋਂ ਜਾਣਾ ਵਾ।
ਠੀਕ ਆ।
ਆਹੋ।
ਹੁਣ ਕੀ ਕਰਨਾ ਏ?
ਹੁਣ ਤੇ ਵੈਸੇ ਮੈਂ ਲੰਘਦੀ ਲੰਘਦੀ ਮੈਂ ਕਿਹਾ ਚੱਲ ਵੇਖਦੀ ਭਲਾ, ਤੈਨੂੰ ਮੈਂ ਵੇਖਿਆ ਇੱਥੇ ਖਲੋਤਾ ਤੇ ਮੈਂ ਚੱਲ ਵੇਖਦੀ ਭਲਾ ਕੀ ਕਰਨ ਡਿਆ ਵਾ। ਹੋਰ ਮੰਮੀ?
ਫਿਰ।
ਚੱਲ, ਮੰਮੀ ਕੀ ਕਰਨ ਡਈ ਆ?
ਮੰਮੀ ਨੂੰ ਵੇਖ ਲੈਨੇ ਕੀ ਕਰਨ ਡਈ ਤੇ ਮੱਝ ਬਾਹਰ ਕੱਢ ਕੇ ਤੈਨੂੰ ਪੱਠੇ ਪਾ ਕੇ ਨਿਕਲਿਆ।
ਸੁੱਖ? ਤੇ ਸੁੱਖ?
ਸੁੱਖ ਵੀ ਅੰਦਰ ਹੀ ਆ। ਆਹੋ, ਆ ਜਾਓ।
ਹਾਏ ਵੇ ਰੱਬਾ, ਇਹਦੀ ਖਨੀ ਪੈਰ ਦੀ ਮਿੱਟੀ ਚੁੱਕੀ ਕਿਸੇ ਨੇ ਵੀ ਘਰ ਨਾ ਬਵੇ। 24 ਘੰਟੇ ਰਸਤੇ 'ਚ ਹੀ ਤੁਰੀ ਫਿਰਦੀ ਰਹਿੰਦੀ, ਚਾਹੇ ਸਾਡੇ ਘਰ ਤੇ ਚਾਹੇ ਗਲੀ 'ਚ। ਇਹਦਾ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ। ਜਿੰਨਾ ਚਿਰ ਚੌਵਾਂ ਘਰਾਂ 'ਚ ਫੇਰ ਤੁਰ ਨਾ ਲਵੇ, ਓਨਾ ਚਿਰ ਖਨੀ ਰੋਟੀ ਨਹੀਂ ਪਚਦੀ ਇਹਨੂੰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਸ ਠੀਕ ਆ। ਸੁਖਵਿੰਦਰ, ਮੈਨੂੰ ਲੱਗਦਾ ਤੇਰਾ ਘਰ ਜੀ ਨਹੀਂ ਲੱਗਦਾ, ਹਨਾ?
ਨਹੀਂ, ਜੀ ਕੀ ਲੱਗਣਾ ਦੀਦੀ, ਮੈਂ ਤਾਂ ਲੰਘਣ ਡਈ ਹਾਂ ਤੇ ਮੈਂ ਸਾਬੀ ਨੂੰ ਵੇਖਿਆ ਤੇ ਮੈਂ ਕਿਹਾ ਚੱਲ ਹੋ ਜੰਨੀ ਭਲਾ ਵੇਖਦੀ ਕੀ ਕਰਨ ਡਏ ਆ।
ਆਹੋ, ਕਰਦੇ ਰਹਿਣਾ ਉਧਰ ਕੰਮ ਧੰਦਾ, ਹੁਣ ਸਾਹਮਣੇ ਗੇਟ ਦੇ ਸਾਹਮਣੇ ਦੇਖਦੇ ਰਹਿਣਾ।
ਮੰਮੀ, ਮੈਂ ਆਉਣਾ।
ਆਹੋ, ਤੇ ਚੱਲ ਫਿਰ ਇਦਾਂ ਹੀ ਆ ਨਾ, ਤੁਹਾਨੂੰ ਪਤਾ ਹੀ ਆ ਫਿਰ ਆਪਣੇ ਘਰਾਂ ਦੇ ਵਿੱਚ ਤੇ ਥੋੜਾ ਪੁੱਛ ਕੇ ਆਉਣਾ ਪੈਂਦਾ, ਆਪਣੇ ਆਪ ਹੀ ਆ ਜਾਈਦਾ ਹੁੰਦਾ ਵਾ ਵੀ ਚੱਲ ਮੁੰਡੇ ਨੂੰ ਸਾਹਮਣੇ ਵੇਖਿਆ ਤੇ ਮੈਂ ਆ ਗਈ ਆ।
ਆਹੋ, ਪੁੱਛ ਕੇ ਆਈ ਵੀ ਕਿੱਦਣ ਵਾ।
ਹਾਂ।
ਲੈ ਮੈਂ ਆਪਣੇ ਘਰ ਥੋੜਾ ਪੁੱਛ ਕੇ ਆਉਣਾ ਵਾ।
ਤੇ ਮੈਂ
ਚਲੋ ਹੋਰ ਤੁਸੀਂ ਦੱਸੋ ਕੀ ਕਰਨ ਡਏ ਸੀ?
ਕੁਛ ਵੀ ਨਹੀਂ ਕਰਨਾ ਕੀ, ਬਸ ਇੱਥੇ ਬੈਠੀ ਹੀ, ਕਰਨਾ ਕੀ, ਵਿਹਲੀ।
ਅੱਛਾ ਠੀਕ ਹੈ, ਤੇ ਸੁੱਖ?
ਸੁੱਖ ਇੱਥੇ ਹੋਣੀ। ਸੁੱਖ ਕੀ ਕੰਮ ਹੀ ਸੁੱਖ ਆ?
ਕੁਛ ਨਹੀਂ, ਓਦਾਂ ਨਹੀਂ, ਕੰਮ ਤੇ ਨਹੀਂ ਕੋਈ ਵੀ। ਮੈਂ ਕਿਹਾ ਮਿਲ ਕੇ ਆਉਣੀ। ਹੈਪੀ ਆਂਦੀ ਜਾ ਮੰਮੀ ਭਾਬੀ ਵੱਲੋਂ ਹੋ ਕੇ ਆਈ।
ਹੈਪੀ ਨੂੰ ਕੀ ਕੰਮ ਪੈ ਗਿਆ ਏਡਾ?
ਉਹ ਕਹਿੰਦੇ ਵੀ ਮੈਂ ਅੱਗੋਂ ਪੜ੍ਹਦੀ ਪਈ ਤੇ ਮੈਂ।
ਹਾਂਜੀ ਚਾਚੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਪੁੱਤ?
ਹਾਂਜੀ ਵਧੀਆ। ਆ ਜਾਓ ਚਾਚੀ ਜੀ, ਆ ਜਾਓ ਅੰਦਰ ਤੇ ਆਓ।
ਨਹੀਂ ਨਹੀਂ, ਬਸ ਇੱਥੇ ਬਹਿਨੇ, ਧੁੱਪੇ ਆ ਜਾ ਉੱਥੇ।
ਕੋਈ ਨਹੀਂ, ਆ ਜਾਓ।
ਨਹੀਂ, ਆ ਜਾ, ਧੁੱਪੇ ਆ ਜਾ, ਧੁੱਪੇ ਬਹਿਨੇ, ਆ ਜਾਓ।
ਆ ਜਾਓ ਚਾਚੀ ਜੀ।
ਕਿੱਥੋਂ ਆ ਗਈ ਇਹ ਸਗਾਤ? ਨਾ ਮੈਂ ਕਹਿਣ ਜੋਗੀ ਕੁਛ ਇਹਦੇ ਹੁੰਦਿਆਂ ਨਾ ਹੋਰ, ਕਿੱਦਾਂ ਬਾਂਹ ਫੜ ਕੇ ਇਹਦੀ ਲੈ ਗਈ। ਸੁਖਵਿੰਦਰ, ਇੱਥੇ ਬਹਿ ਜਾ।
ਨਹੀਂ ਕੋਈ ਨਹੀਂ, ਮੈਂ ਇੱਥੇ ਬਹਿ ਜਾਨੀ ਆ ਸੁੱਖ ਕੋਲ, ਤੁਸੀਂ ਬਹਿ ਜਾਓ ਇੱਥੇ।
ਪਾਣੀ ਲਿਆਵਾਂ ਚਾਚੀ ਜੀ?
ਨਹੀਂ ਬਾ, ਮੈਂ ਪਾਣੀ ਪੀ ਕੇ ਆਈ ਆ।
ਚਾਹ ਬਣਾਵਾਂ?
ਨਹੀਂ ਨਹੀਂ, ਅਜੇ ਨਹੀਂ ਚਾਹ ਪੀਣੀ। ਹੋਰ ਕੀ ਕਰਦੀ ਹੈ?
ਕੁਛ ਨਹੀਂ ਚਾਚੀ ਜੀ, ਮੈਂ ਰੋਟੀ ਖਾ ਕੇ ਅੰਦਰੇ ਬੈਠੀ ਸੀ ਬਸ।
ਅੱਛਾ ਠੀਕ ਹੈ।
ਹਾਂਜੀ, ਤੇ ਉਹ ਹੈਪੀ ਠੀਕ ਠਾਕ?
ਹਾਂ ਹਾਂ, ਸਭ ਵਧੀਆ ਵਾ।
ਹੈਪੀ ਨੂੰ ਵੀ ਨਾਲੇ ਲੈ ਆਉਂਦਾ ਸੀ।
ਆਹੋ ਆਉਣਾ ਸੀ ਉਹਨੇ, ਉਹਨੇ ਮੈਨੂੰ ਘੱਲਿਆ ਵਾ, ਕਹਿੰਦੀ ਵੀ ਮੈਨੂੰ ਭਾਬੀ ਨੂੰ ਪੁੱਛ ਗਿਆ ਵੀ ਮੈਨੂੰ ਟਿਊਸ਼ਨ ਪੜ੍ਹਾ ਦਿਆ ਕਰੇ।
ਤੇ ਕੋਈ ਨਹੀਂ ਚਾਚੀ ਜੀ, ਹੈਪੀ ਨੂੰ।
ਆਹੋ ਆਹੋ।
ਇਹਨੂੰ ਕੀ ਹੁੰਦਾ ਟਿਊਸ਼ਨ? ਪਲੱਸ 2 ਤੇ ਇਹਨੇ ਮਸਾਂ ਕੀਤੀ ਹੋਣੀ ਹੈ ਮੇਰੇ ਹਿਸਾਬ ਨਾਲ, ਤੇ ਉਹਨੂੰ ਕੀ ਪੜਾਉਣਾ ਇਹਨੇ?
ਚਾਚੀ ਜੀ ਕੋਈ ਨਹੀਂ, ਤੁਸੀਂ ਭੇਜ ਦਿਆ ਕਰੋ, ਮੈਂ ਪੜ੍ਹਾ ਲਿਆ ਕਰਾਂਗੀ।
ਨਹੀਂ ਸੁਖਵਿੰਦਰ, ਮੇਰੀ ਸੁਣ ਗੱਲ, ਉਹਦੀ ਕੁੜੀ ਦੀ ਪੜ੍ਹਾਈ ਨਾ ਖਰਾਬ ਕਰ, ਐਡੀ ਸੋਹਣੀ ਪੜ੍ਹਦੀ ਆ।
ਨਹੀਂ, ਮੈਨੂੰ ਕਹਿੰਦੇ ਵੀ ਪੜ੍ਹੀ ਲਿਖੀ ਬੜੀ ਆ ਤੇ।
ਆ ਬਹੁਤ ਪੜ੍ਹੀ ਲਿਖੀ ਆ, ਤੈਨੂੰ ਕੀ ਪਤਾ ਇਹਦਾ?
ਚਾਚੀ ਜੀ, ਮੈਂ ਉੱਥੇ ਵੀ ਆਪਣੇ ਪੇਕੇ ਵੀ ਟਿਊਸ਼ਨਾਂ ਪੜ੍ਹਾਉਂਦੀ ਰਹੀ ਸੀ।
ਅੱਛਾ।
ਕੋਈ ਨਹੀਂ, ਤੁਸੀਂ ਭੇਜ ਦਿਓ, ਮੈਂ ਪੜ੍ਹਾ ਲਾਂਗੀ ਉਹਨੂੰ।
ਕੋਈ ਨੀ, ਮੈਂ ਭੇਜੂੰਗੀ ਨਾ, ਮੈਂ ਵੇਖ ਲੂੰਗੀ ਨਾ।
ਨਹੀਂ, ਮੇਰੀ ਗੱਲ ਸੁਣ, ਟਿਊਸ਼ਨਾਂ ਪੜਾਉਂਦੀ ਰਹੀ, ਇੱਥੇ ਪੈਲੀ ਦੇ ਕਾਗਜ਼ ਸੀ, ਇਹਨੂੰ ਕਿਹਾ ਪੜ੍ਹ ਲਾ, ਇਹ ਪੜ੍ਹਨੇ ਇਹਨੂੰ ਆਏ ਨਹੀਂ ਆ ਤੇ ਇਹਨੇ ਟਿਊਸ਼ਨ ਪੜਾਉਣੀ ਆ। ਨਾ ਕੁੜੀ ਦੀ ਪੜ੍ਹਾਈ ਖਰਾਬ ਕਰ।
ਕਿਉਂ ਸੁੱਖ?
ਨਹੀਂ ਚਾਚੀ ਜੀ, ਇਦਾਂ ਦੀ ਗੱਲ ਨਹੀਂ ਆ, ਤੁਸੀਂ ਭੇਜਿਓ।
ਮੈਂ ਭੇਜੂੰਗੀ।
ਮੈਂ ਇੱਕ ਵਾਰੀ ਸਿਲੇਬਸ ਵੇਖ ਲਾਂਗੀ ਤੇ ਆਪੇ ਹੈਪੀ ਨੂੰ ਪਤਾ ਲੱਗ ਹੀ ਜਾਣਾ ਵੀ ਮੈਂ ਪੜ੍ਹਾ ਲੈਂਦੀ ਆ ਕਿ ਨਹੀਂ ਪੜ੍ਹਾਉਂਦੀ।
ਇਹਦੀਆਂ ਗੱਲਾਂ ਚ ਆਣ ਕੇ ਨਾ ਕੁੜੀ ਦੀ ਜ਼ਿੰਦਗੀ ਖਰਾਬ ਕਰਨੀ ਆ। ਪੜ੍ਹਦੀ ਹੈ ਨਾ ਜਿੱਥੇ, ਉੱਥੇ ਬੜਾ ਸੋਹਣਾ ਪੜ੍ਹਨ ਡਈ ਉਹਨੂੰ, ਤੇ ਉੱਥੇ ਪੈਸੇ ਦੇ ਦਿਆ ਕਰਾਂਗੇ, ਟੈਨਸ਼ਨ ਨਾ ਲੈ ਤੂੰ।
ਉਹ ਪੈਸੇ ਦੀ ਨਹੀਂ ਗੱਲ ਦੀਦੀ, ਮੈਂ ਕਿਹਾ ਚੱਲ ਥੋੜਾ ਬਹੁਤਾ ਵੀ ਇਹ ਪੜ੍ਹਾ ਦਿਆ ਕਰੂਗੀ, ਚੱਲ ਉਹਨੂੰ ਥੋੜਾ ਜਾਂਦੀ, ਮੈਨੂੰ ਸਮਝ ਨਹੀਂ ਲੱਗਦੀ ਕੋਈ ਥੋੜੀ ਬਹੁਤੀ। ਹਾਂ।
ਚਾਚੀ ਜੀ, ਤੁਸੀਂ ਇੱਕ ਦਿਨ ਉਹਨੂੰ ਭੇਜਿਓ, ਜੇ ਉਹਨੂੰ ਨਾ ਸਹੀ ਲੱਗੂਗਾ ਮੇਰੇ ਕੋਲ ਪੜ੍ਹਨਾ, ਫਿਰ ਆਪੇ ਨਾ ਆਇਆ ਕਰੇਗੀ।
ਪੜ੍ਹਨ ਦਉਣਾ ਇਹਨੇ? ਇਹਨਾਂ ਦੀ ਤੇ ਗੱਲਾਂ ਦੀ ਲੜੀ ਨਹੀਂ ਟੁੱਟਣੀ, ਤੇ ਪੜ੍ਹਨਾ ਉਹਦੇ ਜੇ ਪੇਪਰ ਆਏ ਆ ਸਿਰ ਤੇ।
ਚੱਲ ਕੋਈ ਨੀ, ਮੈਂ ਵੇਖਦੀ ਆ ਫਿਰ। ਕੋਈ ਨੀ, ਮੈਂ ਭੇਜੂੰਗੀ, ਪੁੱਛ ਲੂੰਗੀ ਉਹਨੂੰ, ਭੇਜਦਾ ਕਹਿੰਦੇ ਸੀ।
ਕੋਈ ਨਹੀਂ ਚਾਚੀ ਜੀ, ਮੈਂ ਤੁਹਾਨੂੰ ਆਖਣ ਡਈ ਇੱਕ
ਚੱਲ ਕੋਈ ਤੇ ਹੋਰ ਤੇਰੀ ਮੰਮੀ ਦਾ ਕਿੱਦਾਂ, ਠੀਕ ਠਾਕ ਆ?
ਹਾਂਜੀ, ਮੰਮੀ ਤੇ ਠੀਕ ਆ।
ਆਂਦੇ ਠੀਕ ਨਹੀਂ ਆ, ਠੀਕ ਨਹੀਂ ਸੀ।
ਕਿਉਂ, ਕੀ ਹੋਇਆ ਮੰਮੀ ਨੂੰ? ਮੰਮੀ ਤੇ ਠੀਕ ਵਾ।
ਪਤਾ ਨਹੀਂ, ਮੈਂ ਇੱਕ ਦਿਨ ਆਈ ਹਾਂ ਤੇ
ਆਪੇ ਕਹਿੰਦੀ ਸੀ ਠੀਕ ਨਹੀਂ, ਇਹਦਾ ਨਹੀਂ ਪਤਾ ਲੱਗਦਾ ਕਰਦੀ ਕੀ ਆ ਤੇ ਕਹਿੰਦੀ ਕੋਹ ਵਾ ਤੇ ਕਰਦੀ ਕੋਹ ਵਾ ਏ।
ਕਿਉਂ ਮੰਮੀ ਜੀ, ਮੈਂ ਕੀ ਕਦੋਂ ਕਿਹਾ ਤੁਹਾਨੂੰ ਵੀ ਮੰਮੀ ਮੇਰੀ ਠੀਕ ਨਹੀਂ ਹੈ? ਮੰਮੀ ਤੇ ਠੀਕ ਵਾ।
ਆਪੇ ਤੇ ਕਹਿਣ ਡਈ ਸੀ ਅੰਦਰ ਤੂੰ।
ਨਹੀਂ ਚਾਚੀ ਜੀ, ਮੈਂ ਤੇ ਮੰਮੀ ਨੂੰ ਕੁਛ ਵੀ ਨਹੀਂ ਕਿਹਾ।
ਵੇ ਬਤਕਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਵਾ, ਲੈਣ ਬਣਾ ਕੇ ਤੁਰੀਆਂ ਜਾਂਦੀਆਂ। ਪਰ ਇੱਕ ਗੱਲ ਹੀ ਆ, ਜੇ ਸੋਚਿਆ ਜਾਵੇ ਨਾ, ਮੇਰੀ ਵੀ ਜ਼ਿੰਦਗੀ ਦੀ ਇਦਾਂ ਹੀ ਲੈਣ ਬਣੀ ਆ। ਸਵਾਦ ਨਹੀਂ ਆਉਣ ਡਿਆ ਯਾਰ, ਬਾਹਲਾ ਹੀ ਫਸਿਆ ਮੈਂ ਤੇ। ਇੱਕ ਤੇ ਆ ਚਾਚੀ, ਇਹ ਨਹੀਂ ਛੱਡਦੀ ਸਾਡਾ ਪਿੱਛਾ। ਘੜੀ ਮੁੜੀ, ਘੜੀ ਮੁੜੀ, 100 ਸਵਾਲ ਜਵਾਬ। ਜਦੋਂ ਆਉਂਦੀ ਆ, ਕਦੀ ਆਹ ਹੋ ਗਿਆ ਸਾਬੀ, ਉਹ ਦੱਸ, ਆਹ ਕੀ ਹੋ ਗਿਆ, ਇਹ ਕਿਉਂ ਹੋ ਗਿਆ, 100 ਸਵਾਲ ਜਵਾਬ ਕਰਦੀ ਚਾਚੀ ਆਣ ਕੇ। ਇੱਕ ਚਾਚੀ ਤੇ ਇੱਕ ਆ ਸੁੱਖ। ਸੁੱਖ ਨੇ ਵੀ ਨਾ, ਮੈਂ ਕਿਹਾ ਖਰਾਬ ਹੀ ਕਰਤਾ ਸਾਰੇ ਕੰਮ। ਮੇਰਾ ਤੇ ਜੀ ਕਰਦਾ ਨਾ, ਜਿੱਦਾਂ ਪਹਿਲੀ ਸੀ ਨਾ, ਉਦਾਂ ਇਹਦਾ ਵੀ ਗਲ ਗੁਲ ਘੁੱਟ ਕੇ ਮਾਰਦਾ, ਗਲੋਂ ਲਾਹਦਾਂ ਇਹਨੂੰ ਵੀ। ਪਰ ਮੈਂ ਡਰਦਾ ਹੀ ਹਾਂ ਫੇਰ ਵੀ ਜਦੋਂ ਜੇ ਤੇ ਫੇਰ ਸਿਰ ਤੇ ਪੈ ਗਈ ਤੇ ਸਿਆਪਾ ਫੇਰ ਯਾਰ ਬੜਾ ਔਖਾ ਹੁੰਦਾ ਵਾ। ਇੱਕ ਤੇ ਇੰਨੇ ਪੈਸੇ, ਪਹਿਲਾਂ ਹੀ ਸਾਰਾ ਕੁਝ ਵਿਕ ਗਿਆ ਸਾਡਾ। ਮੈਂ ਵੀ ਟਾਈਮ ਟਪਾਉਣ ਲਈ ਇੱਥੇ 10 ਮਿੰਟ ਹੀ ਬਹਿ ਲੈਣਾ ਵਾ। ਚਾਚੀ ਜਾਊਗੀ, ਫੇਰ ਜਾਣਾ ਵਾਂ ਘਰ। ਇੱਧਰ ਨੂੰ ਚੱਲ ਜਾਣਾ, ਹੋਰ ਕੀ ਆ ਫਿਰ।
ਪੁੱਤ, ਮੈਨੂੰ ਕੱਲ ਤੇਰੀ ਸੱਸ ਨੇ ਦੱਸਿਆ ਸੀ, ਮੈਨੂੰ ਕਿਹੜਾ ਸੁਪਨਾ ਆਉਣਾ ਸੀ, ਉਹ ਆਏ ਹਨ ਪਹਿਲਾਂ।
ਸੁਖਵਿੰਦਰ, ਜਿੱਦਾਂ ਮੈਨੂੰ ਕਹਿ ਕੇ ਗਈ ਹੈ ਨਾ, ਤੇ ਉਦਾਂ ਹੀ ਹੁਣ ਮੈਂ ਤੈਨੂੰ ਕਹਿਣਾ ਸੀ। ਮੈਨੂੰ ਕੀ ਪਤਾ ਕਿੱਥੇ ਗਈ, ਕਿੱਥੇ ਨਹੀਂ।
ਮੈਂ ਕੱਲ ਜੇ ਤੁਹਾਨੂੰ ਪਹਿਲਾਂ ਤੁਸੀਂ ਗਏ, ਮਗਰੇ ਮੈਂ ਉਹਨੂੰ ਵੇਖਿਆ, ਨਾਲ ਦੋਵੇਂ ਜਣੇ ਆਏ, ਇੱਕ ਤੇ ਚਾਚੇ ਦਾ ਮੁੰਡਾ ਸੀ ਤੇ ਨਾਲ ਤੇਰੀ ਮੰਮੀ ਸੀ। ਤੇ ਮੈਂ ਪੁੱਛਿਆ ਤਾਂ ਆਂਹਦੇ ਵੀ ਮੈਂ ਉਹਨਾਂ ਨੂੰ ਆਉਂਦੇ ਘਰ ਵੇਖਿਆ ਸੀ।
ਅੱਛਾ, ਇੱਥੇ ਆਏ, ਪਤਾ ਨਹੀਂ ਚਾਚੀ ਜੀ, ਫਿਰ ਮੈਂ ਤੇ ਉੱਧਰ ਚਲ ਗਈ, ਗਾੜੀ ਤਾਲਾ ਵੱਜਾ ਸੀ ਤੇ ਮੰਮੀ ਦਾ ਵੀ ਨੰਬਰ ਲਾਉਂਦੇ, ਮੰਮੀ ਦਾ ਨੰਬਰ ਬੰਦ ਆਉਂਦਾ ਸੀ ਤੇ ਫਿਰ ਮੁੜਦੇ ਪੈਰੀਂ ਘਰ ਆਉਣਾ ਪਿਆ। ਜਦੋਂ ਨੂੰ ਮੈਂ ਘਰ ਆਈ ਤੇ ਮੰਮੀ ਹੁਣੀ ਉਦੋਂ ਚਲ ਵੀ ਗਏ।
ਆਹੋ, ਮੰਮੀ ਬੀਕਾਨੇਰ ਗਈ ਸੀ ਨਾ, ਸੁੱਚ ਬੰਦ ਹੋ ਗਿਆ। ਉਂਝ ਹੀ ਜਾਣ ਕੇ ਫੋਨ ਬੰਦ ਕਰਤਾ ਹੋਣਾ ਵਾ, ਦੱਸਤਾ ਹੋਣਾ ਤੂੰ ਵੀ ਮੈਂ ਆਉਣ ਲੱਗੀ।
ਪਰ ਇੰਨਾ ਨਹੀਂ ਮੈਨੂੰ ਪਤਾ ਵੀ ਉਹ ਕਾਹਦੇ ਕਰਕੇ ਆਏ, ਮੈਂ ਇੰਨਾ ਵੇਖਿਆ ਹੀ ਗਲੀ ਚ ਆਉਂਦੇ, ਬਸ ਘਰ ਨੂੰ ਵੜਦਿਆਂ ਵੇਖਿਆ ਸੀ।
ਉਹੀ ਤੇ ਮੈਂ ਆਖਣ ਡਈ ਚਾਚੀ ਕੋਲੋਂ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਮੰਮੀ ਇੱਥੇ ਆਉਂਦੀ, ਮੈਂ ਉੱਧਰ ਨੂੰ ਚੱਲ ਗਈ ਤੇ ਮੇਰੇ ਮੰਮੀ ਨਾਲ ਮੇਲ ਵੀ ਨਹੀਂ ਹੋਏ।
ਪਹਿਲਾਂ ਮੈਂ ਆਈ ਅੱਛਾ।
ਚਲੋ ਕੋਈ ਨਹੀਂ ਚਾਚੀ ਜੀ, ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ। ਹਾਂ, ਬਹੋ ਤੁਸੀਂ, ਮੈਂ ਆ ਗਈ।
ਸੁਖਵਿੰਦਰ, ਵੇਖਿਆ ਈ ਕਿੰਨੀ ਚਲਾਕ ਵਾ। ਅਜੇ ਤੂੰ ਆਖ ਦਿੰਨੀ ਆ, ਭੈਣ ਜੀ ਤੂੰ ਇਦਾਂ ਕਰਦੀ, ਨਹੁੰ ਨਾਲ ਉਦਾਂ ਕਰਦੀ ਆ। ਸੁਣ ਹੀ ਲਿਆ ਨਾ, ਕਿੱਦਾਂ ਤਾਰੇ ਤੋੜਦੀ ਆ ਇਹ।
ਵਾਕਿਆ ਗੱਲ ਦੀ ਦੀਦੀ
ਤੇ ਤੂੰ ਕਿਤੇ ਹੈਪੀ ਨੂੰ ਨਾ ਲਾਗੇ ਘੱਲਦੀਂ, ਫੇਰ ਇਦਾਂ ਦੀ ਮੱਤ ਆ ਜੂਗੀ ਉਹਨੂੰ।
ਠੀਕ ਆ, ਪੜ੍ਹੀ ਪੁੜੀ ਹੈਗੀ ਵੀ ਆ ਕਿ ਨਹੀਂ?
ਆਹ, ਪੜ੍ਹੀ ਖੇ ਪੜ੍ਹੀ ਆ।
ਹਾਂ।
ਪੜ੍ਹਨਾ ਹੁੰਦਾ ਤੇ ਕੁਛ ਕਰਦੀ ਨਾ, ਕੋਰਸ
ਤੇ ਫਿਰ ਐਵੇਂ ਮੈਨੂੰ ਕਹੀ ਜਾਂਦੀ, ਕੋਈ ਨਹੀਂ ਭੇਜਦੀ, ਭੇਜਦੀ ਚਾਚੀ।
ਉਹ ਜਾਣ ਕੇ ਗੱਲਾਂ ਦੀ ਲੜੀ ਨਹੀਂ ਟੁੱਟਣ ਦੇਣੀ, ਤਦ ਕਰਕੇ ਵੀ ਕੰਮ ਤੋਂ ਮੈਨੂੰ ਮੌਤ ਪੈਂਦੀ, ਕੰਮ ਕਰਨ ਤੋਂ।
ਠੀਕ ਐ।
ਤੇ ਤੂੰ ਨਾ ਮੇਰੀ ਭੈਣ ਘੱਲੀਂ ਹੈਪੀ ਨੂੰ, ਅਸੀਂ ਬਗਾਨੇ ਘਰ ਘੱਲਣੀ ਆ।
ਨਹੀਂ ਨਹੀਂ, ਫਿਰ ਮੈਂ ਨਹੀਂ ਘੱਲਦੀ। ਫਿਰ ਮੈਂ ਕਹੂੰਗੀ ਵੀ ਤੂੰ ਜਿੱਥੇ ਪੜ੍ਹਦੀ ਉੱਥੇ ਕੋਈ ਟਿਊਸ਼ਨ ਰਖਾ ਲਾ ਫਿਰ।
ਆਹੋ, ਕੋਈ ਨਹੀਂ, ਹਜ਼ਾਰ ਖੰਡ ਵੱਧ ਦੇਣਾ ਪਊ ਸਾਨੂੰ, ਕੋਈ ਟੈਨਸ਼ਨ ਨਹੀਂ ਹੈਗੀ।
ਕੋਈ ਨਹੀਂ, ਕੋਈ, ਚੱਲ ਚੰਗਾ ਦੱਸ ਦਿੱਤਾ। ਆਹੋ, ਮੈਂ ਕੱਲ ਵੇਖ ਲਾ ਆਉਂਦਿਆਂ ਵੇਖਿਆ ਤਾਂ ਆਂਹਦੀ ਮੈਨੂੰ ਪਤਾ ਹੀ ਨਹੀਂ ਹੈਗਾ।
ਹਾਂ, ਪਤਾ ਨਹੀਂ ਹੈਗਾ, ਸਾਰਾ ਕੁਝ ਪਤਾ ਵਾ। ਕੰਮ ਕਰਨ ਨੂੰ ਨਹੀਂ ਆਖਣਾ, ਬਸ ਅੰਦਰ ਬੈਠੀ ਰਹਿ, ਫੋਨ ਵੇਂਹਦੀ ਰਹਿ, ਚਾਹੇ ਟੀਵੀ ਵੇਂਹਦੀ ਰਹਿ ਤੇ ਚੰਗੀ ਭਲੀ ਆ।
ਅੱਛਾ, ਤੇ
ਉਦਾਂ ਕਹਿਣਾ ਮੈਨੂੰ ਤੇ ਆਹ ਬਿਮਾਰੀ, ਆਹ ਹੋਇਆ, ਮੈਨੂੰ ਆਹ ਹੋ ਗਿਆ ਵਾ, ਬਸ ਇਹੋ ਕੁਝ ਹੀ ਇਹਦੇ ਕੋਲ।
ਚਲੋ ਫਿਰ।
ਚਲੋ ਮੈਂ ਫਿਰ ਜਾਵਾਂ।
ਬਹਿ, ਚਾਹ ਬਣਾਉਣ ਗਈ ਤੇਰੀ ਨੂੰਹ।
ਚਲੋ ਵੇਖਦੇ ਆਂ।
ਵੇਖਦੇ ਆ ਕਿੰਨੇ ਦੁੱਧ 'ਚ ਪੱਤੀ ਪਾ ਕੇ ਲਿਆਉਂਦੀ ਤੇਰੇ ਲਈ।
ਵੇਖਦੇ ਆ ਕੀ ਕਰਕੇ ਲਿਆਉਂਦੀ ਆ। ਆਹੋ।
ਜੇ ਤੇ ਮੈਂ ਸੱਚਾਈ ਦਾ ਪਤਾ ਕਰਨਾ ਵਾ, ਫਿਰ ਮੈਨੂੰ ਸੱਚ ਚਾਚੀ ਕੋਲੋਂ ਹੀ ਪਤਾ ਲੱਗਣਾ ਵਾ। ਜਿੱਥੋਂ ਤੱਕ ਉਦਣ ਦਾ ਮੈਂ ਵੇਖਣ ਡਈ ਆ ਨਾ, ਚਾਚੀ ਨੂੰ ਇਹਨਾਂ ਦੇ ਘਰ ਦਾ ਸਾਰਾ ਹੀ ਭੇਤ ਵਾ। ਪੈਲੀ ਵੱਲੋਂ ਵੀ ਇਹ ਚਾਚੀ ਨੂੰ ਆਂਦੇ ਸੀ ਮੰਮੀ, ਤੇ ਫੋਨ ਤੇ ਵੀ ਉਦਣ ਮੈਂ ਸੁਣਿਆ ਸੀ ਵੀ ਚਾਚੀ ਨੂੰ ਮੰਮੀ ਆਂਦੇ ਸੀ ਵੀ ਤੈਨੂੰ ਸੁਖਵਿੰਦਰ ਪਤਾ ਹੀ ਆ ਵੀ ਕਿਹੜੇ ਕੰਮ ਨੂੰ ਮੈਨੂੰ ਪੈਸਿਆਂ ਦੀ ਲੋੜ ਵਾ। ਚਾਚੀ ਨਾਲ ਰਹਿੰਦੀ ਆ ਮਿੱਠੀ ਪਿਆਰੀ ਤੇ ਚਾਚੀ ਕੋਲੋਂ ਪੁੱਛਦੀ ਆ। ਬਸ ਕਿਸ ਤਰ੍ਹਾਂ ਮੰਮੀ ਉੱਥੋਂ ਉੱਠ ਜੇ ਨਾ, ਫਿਰ ਬਣੀ ਗੱਲ, ਜਾਂ ਹੈਪੀ ਮੇਰੇ ਵੱਲ ਆਉਣ ਡੈ ਪਏ, ਫੇਰ ਹੀ ਪਤਾ ਲੱਗਣਾ ਸਾਰਾ ਕੁਛ। ਕੀ ਸਕੀਮ ਲਾਵਾਂ ਵੀ ਮੰਮੀ ਉੱਥੋਂ ਉੱਠ ਜੇ? ਤੇ ਮੈਂ ਹੌਲੀ ਹੌਲੀ ਨਾ ਚਾਚੀ ਕੋਲੋਂ ਪਤਾ ਕਰਦੀ ਜਾਂ ਚਾਚੀ ਨੂੰ ਦਿੰਦੀ ਆ ਆਪਣੀ ਮੰਮੀ ਦਾ ਨੰਬਰ, ਵੀ ਚਾਚੀ ਕਿਸ ਤਰ੍ਹਾਂ ਮੇਰੀ ਮੰਮੀ ਨੂੰ ਫੋਨ ਕਰਦੇ ਤੇ ਆਪੇ ਮੰਮੀ ਆਵੇ। ਕੀ ਕਰਾਂ ਵੀ ਮੰਮੀ ਉੱਥੋਂ ਉੱਠੇ? ਕਰਨਾ ਪੈਣਾ ਕੁਛ ਨਾ ਕੁਛ ਤੇ।
ਸੁਖਵਿੰਦਰ, ਮੇਰੇ ਨਾਲ ਤੇ ਉਹ ਗੱਲ ਹੋਈ ਬਾਊ, ਆਂਦੇ ਹੁੰਦੇ ਆ ਅੱਗੇ ਖੂਹ ਤੇ ਪਿੱਛੇ ਖਾਈ।
ਇਹਦਾ ਕੀ ਮਤਲਬ ਦੀਦੀ?
ਮਤਲਬ ਕਿ ਉਹ ਇਹ ਉਹਨੂੰ ਵੀ ਚਾਰ ਰਤੀਆਂ ਤਾਂਹ ਦੀ ਆ ਕਿਤੇ।
ਹਾਂ, ਵੇਖਣ ਨੂੰ ਤਾਂ ਨਹੀਂ ਲੱਗਦੀ ਹੈਗੀ।
ਵੇਖਣ ਨੂੰ ਨਹੀਂ ਨਾ ਲੱਗਦੀ, ਵੇਖਣ ਨੂੰ ਤੇ ਭੋਲੀ ਭਾਲੀ ਲੱਗਦੀ ਆ, ਪਰ ਵਿੱਚੋਂ
ਆਹੋ, ਵਿੱਚ ਤਾਂ ਵੇਖੋ, ਹੁਣ ਮੇਰੇ ਕੋਲ ਬਹਿ ਕੇ ਗੱਲਾਂ ਬਾਤਾਂ ਮਾਰ ਕੇ ਗਈ, ਨਹੀਂ ਚਾਚੀ ਤੂੰ ਭੇਜਦੀ ਆ, ਉਹ ਵਾ ਜੇ ਆ, ਬੜੀ ਭੋਲੀ ਲੱਗਣ ਡਈ ਆ।
ਮੈਨੂੰ ਨਹੀਂ ਸੁੱਖ ਮਿਲ ਸਕਦਾ, ਨਾ ਤੇ ਧੀ ਵੱਲੋਂ ਸੁੱਖ ਵਾ। ਧੀ ਵੱਲੋਂ ਵੀ ਮੈਂ ਇੰਨੀ ਸੱਸ ਇੰਨੀ ਤੇਜ਼ ਵੀ ਨਹੀਂ ਕਿਸੇ ਦੀ ਚਾਹੀਦੀ।
ਆਹੋ, ਉਹਦੇ ਬਾਰੇ ਤਾਂ ਮੈਨੂੰ ਪਤਾ ਹੀ ਆ। ਉਹ ਤੇ ਗੱਲ ਸਹੀ, ਉਹ ਬੜੀ ਤੇਜ਼ ਵਾ।
ਹਾਂ, ਤੇ ਧੀ ਵੱਲੋਂ ਹੀ ਸੁੱਖ ਹੋਵੇ, ਆਂਦੇ ਹੁੰਦੇ ਜਿਹਦੀ ਧੀ ਸੌਖੀ ਉਹਦਾ ਜੱਗ ਸੌਖਾ।
ਉਹਦਾ ਸੰਗ ਸੌਖਾ। ਇਹ ਤਾਂ ਗੱਲ ਦੀਦੀ ਤੁਸੀਂ ਦੋਨੋਂ ਪਾਸੇ ਔਖੇ ਹੋ ਗਏ।
ਕਿਸੇ ਬੰਨਿਓਂ ਵੀ ਨਹੀਂ ਸੁੱਖ।
ਆ ਲਓ ਚਾਚੀ ਜੀ, ਆ ਲਓ ਮੰਮੀ। ਆ ਸੇਵੀਆਂ ਇੱਥੇ ਰੱਖ ਦਾਂ?
ਰੱਖ ਦੇ। ਪੀ ਲਾ ਤੂੰ ਵੀ ਚਾਹ।
ਆ ਲਿਆਈ ਮੈਂ ਚਾਚੀ ਜੀ ਚਾਹ।
ਚੱਲ ਸੁਖਵਿੰਦਰ, ਤੇਰੀ ਤੇ ਆਓ ਭਗਤ ਹੋਣ ਡਈ ਆ। ਮੇਰੇ ਵਰਗੀ ਨੂੰ ਤੇ ਰੋਟੀ ਵੀ ਆਖ ਦਿੰਦੀ, ਆਪ ਖੁਦ ਪਕਾ ਕੇ ਖਾ ਲਾ।
ਕਿਉਂ, ਕੀ ਗੱਲ ਸੁੱਖ?
ਨਹੀਂ ਚਾਚੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਸਵੇਰੇ ਰੋਟੀਆਂ ਲਾਹੁਣ ਲੱਗੀ ਸੀ ਤੇ ਸਾਬੀ ਮੈਨੂੰ ਆਪੇ ਕਹਿੰਦੇ, ਅੱਗੇ ਤੂੰ ਕਿਹੜੀਆਂ ਪਕਾ ਪਕਾ ਦਿੰਦੀ, ਮੇਰੀ ਮਾਂ ਪਕਾ ਕੇ ਦਿੰਦੀ। ਹੋਰ ਨਹੀਂ ਕੋਈ ਗੱਲ। ਫਿਰ ਮੈਂ ਕਿਹਾ ਚੱਲ ਮੰਮੀ ਜੀ ਤੁਸੀਂ ਲਾਹ ਦਿਓ।
ਨਹੀਂ ਪੁੱਤ, ਚੱਲ ਕੋਈ ਗੱਲ ਨਹੀਂ, ਦੋਵਾਂ ਜੀਆਂ ਦੀ ਚੱਲ ਗੱਲ ਹੋਣਾ, ਪਰ ਤੇਰਾ ਫਰਜ਼ ਬਣਦਾ ਵਾ ਸੱਸ ਨੂੰ ਰੋਟੀ ਪਕਾ ਕੇ ਦੇਣ ਦੀ, ਘਰ ਵਾਲੇ ਨੂੰ।
ਕਹਿੰਦੀ ਪਕਾ ਲਾ ਕਿ ਤੈਨੂੰ ਕੀ ਹੋਇਆ ਵਾ?
ਨਹੀਂ ਪੁੱਤ, ਏਦਾਂ ਨਾ ਕਰਿਆ ਕਰ, ਕੋਈ ਗੱਲ ਨਹੀਂ।
ਮੰਮੀ ਜੀ, ਤੁਸੀਂ ਮੇਰੀਆਂ ਗੱਲਾਂ ਦੱਸਣ ਡੇ ਤੇ ਆਪਣੀਆਂ ਵੀ ਚਾਚੀ ਨੂੰ ਦੱਸੋ ਹਾਂ, ਆਪਣਾ ਤਾਂ ਤੁਸੀਂ ਕੁਝ ਦੱਸਦੇ।
ਦੱਸ ਦੇ, ਦੱਸ ਦੇ, ਤੇਰੀ ਜ਼ਬਾਨ ਨਾਲ ਹੀ, ਤੇਰੀ ਕਿਹੜੀ ਬੰਦ ਵਾ? ਫਿਰ ਕੀ, ਬਾਕੀ ਦੱਸ ਸਕਦੀ ਉਹ ਵੀ ਦੱਸ ਦੇ।
ਕੀ ਗੱਲ ਹੋਈ ਆਪਣੇ?
ਚਾਚੀ ਜੀ, ਮੈਨੂੰ ਤਾਂ ਇੱਥੇ ਤੱਕ ਆਉਣ ਦਾ ਹੁਕਮ ਨਹੀਂ ਹੈਗਾ। ਪੁੱਛੋ ਹਾਂ ਮੰਮੀ ਉਹਨਾਂ ਨੇ, ਮੈਨੂੰ ਕਦੀ ਬਾਹਰ ਤੱਕ ਨਹੀਂ ਆਉਣ ਦਿੰਦੇ।
ਵੇਖ ਹੀ ਲਿਆ ਵਾ।
ਚੱਲ ਪੁੱਤ, ਨਹੀਂ, ਜਿੱਦਾਂ ਤੈਨੂੰ ਕਹਿੰਦੇ ਉਹਨਾਂ ਦੇ ਮੁਤਾਬਕ ਚੱਲ, ਕੋਈ ਗੱਲ ਨਹੀਂ, ਜਿੱਦਾਂ ਉਹ ਕਹਿੰਦੇ ਤੂੰ ਚੱਲ ਮੇਰਾ ਪੁੱਤ।
ਸਾਰੇ ਬੰਨੇ ਇਹੋ ਸੱਚੀ ਆ, ਅਸੀਂ ਝੂਠੇ ਆ ਨਾ, ਸਾਰੇ ਬੰਨੇ ਇਹ ਸੱਚੀ ਆ।
ਚਾਚੀ ਜੀ, ਮੈਨੂੰ ਤਾਂ ਫੋਨ ਵੀ ਨਹੀਂ ਦਿੰਦੇ ਆਪਣੀ ਮਾਂ ਨਾਲ ਗੱਲ ਕਰਨ ਨੂੰ। ਫਿਰ ਆਪਣੀ ਤੇ ਮੰਮੀ ਕੋਈ ਗੱਲ ਤੁਹਾਨੂੰ ਦੱਸਣ ਨਹੀਂ ਡਈ, ਤੇ ਮੈਂ ਮਾੜੀ ਜਿਹੀ ਗੱਲ ਕੀਤੀ, ਮੇਰੀ ਤੁਹਾਨੂੰ ਝੱਟ ਦੱਸਣ ਲੱਗ ਪਏ ਆ।
ਸੁਖਵਿੰਦਰ, 24 ਘੰਟੇ ਫੋਨ ਇਹਦਾ ਸਾਬੀ ਵਾਲਾ ਜਿਹੜਾ ਇਹਦੇ ਕੋਲ ਰਹਿੰਦਾ, ਅਜੇ ਇਹਨੂੰ ਫੋਨ ਨਹੀਂ ਦਿੰਦੇ। ਹੁਣ ਮੈਂ ਨਵਾਂ ਐਡੀ ਛੇਤੀ ਕਿੱਥੋਂ ਲਿਆਦਾ ਇਹਨੂੰ?
ਚਾਚੀ ਜੀ, ਮੇਰੇ ਕੋਲ ਤਾਂ ਨਹੀਂ ਜੀ ਹੈਗਾ, ਮੈਂ ਤੇ 15 ਦਿਨਾਂ ਬਾਅਦ ਕਿਤੇ ਆਪਣੀ ਮਾਂ ਨਾਲ ਗੱਲ ਕੀਤੀ ਸੀ।
ਉਹਦੇ ਵਿੱਚ ਵੀ ਇਹਦਾ ਕੋਈ ਰਾਜ਼ ਹੈਗਾ ਸੀ।
ਕਿਉਂ, ਰਾਜ ਕੀ ਸੀ?
ਪੁੱਛ ਲੈ ਇਹਨੂੰ ਕੀ ਰਾਜ਼ ਸੀ।
ਕੁਛ ਨਹੀਂ ਚਾਚੀ ਜੀ, ਮੰਮੀ ਤੇ ਮੇਰੇ ਤੇ ਹੀ ਚਿੱਕੜ ਸੁੱਟੀ ਜਾਣ ਡੇ, ਹੁਣ ਸਾਰਾ ਇਲਜ਼ਾਮ ਹੀ ਮੇਰੇ ਤੇ ਲਾਉਣ ਡੇ, ਆਪ ਤੁਹਾਡੇ ਸਾਹਮਣੇ ਹੁਣ ਸੱਚੇ ਹੋ ਗਏ। ਮੈਨੂੰ ਕਦੇ ਵੀ ਨਹੀਂ ਚਾਚੀ ਜੀ ਜਾਣ ਦਿੰਦੇ, ਪੁੱਛ ਲਓ ਹਾਂ ਮੰਮੀ ਉਹਨਾਂ ਨੂੰ। ਮੈਂ ਇੱਥੇ ਤੱਕ ਆਉਂਦੀ, ਮੈਨੂੰ ਦਬਕੇ ਮਾਰਦੇ ਜੇ ਸਾਬੀ, ਉਹ ਮੇਰੇ ਦੁਆਲੇ।
ਤੂੰ ਗਲੀ 'ਚ ਫੇਰ, ਨੌ ਧੀ ਥੋੜਾ ਵਾ।
ਨਹੀਂ, ਗਲੀ 'ਚ ਫੇਰ ਵਿਚਾਰੀ ਫਿਰਨ ਡਈ ਆ। ਓ ਦੀਦੀ, ਮੇਰੀ ਗੱਲ ਸੁਣ, ਹਾਂ, ਗਲੀ ਕਿੱਥੇ ਫਿਰਨ ਡਈ, ਫੇਰ ਕੀ ਹੋ ਜਾਊਗਾ ਜੇ ਕਦੇ ਨੂੰਹ ਧੀ ਇੱਥੇ ਆਣ ਕੇ ਬਹਿ ਜਾਇਆ ਕਰੂਗੀ ਤੇ।
ਸੁਖਵਿੰਦਰ, ਤੂੰ ਇੰਨਾ ਦੱਸ, ਮਨਜੀਤ ਕਿੰਨਾ ਕੁ ਫਿਰਦੀ, ਹੈਪੀ ਕਿੰਨਾ ਕੁ ਜਾਂਦੀ ਬਾਹਰ, ਕਿੰਨਾ ਕੁ ਮੈਂ ਜਾਂਦੀ।
ਉਹਨਾਂ ਦਾ ਤਾਂ ਟਾਈਮ ਹੀ ਲੱਗਦਾ, ਬੱਚੇ ਸਕੂਲੇ ਚਲ ਜਾਂਦੇ ਆ, ਕਾਲਜ ਤੋਂ ਆਣ ਕੇ ਬਸ ਆਪਣੇ ਘਰ।
ਮੈਂ ਤੇ ਗਲੀ ਤੱਕ ਫਿਰਨ ਨੂੰ ਕਹਿੰਦੀ ਵੀ ਨਹੀਂ, ਮੈਂ ਕਹਿੰਦੀ ਬਸ ਮੈਨੂੰ ਇੱਥੇ ਤੱਕ ਤੇ ਆਉਣ ਦਿੱਤਾ ਜਾਵੇ। ਬਸ ਕਹਿੰਦੇ ਉਹ ਜਿੱਥੇ ਉਹ ਅੰਦਰ ਅੰਦਰ ਹੀ ਰਹਿਣਾ, ਉਸ ਤੋਂ ਬਾਹਰ ਤੇ ਆਉਣਾ ਨਹੀਂ, ਇੱਥੇ ਤੱਕ ਤੇ ਆਉਣ ਹੀ ਨਹੀਂ ਦਿੰਦੇ ਮੈਨੂੰ।
ਰੱਸਾ ਪਾਇਆ ਤੇਰੀ ਲੱਤ ਨੂੰ।
ਵੇਖ ਲਓ ਫਿਰ ਚਾਚੀ ਜੀ।
ਭੈਣ ਜੀ, ਤੁਸੀਂ ਵੀ ਥੋੜ੍ਹੇ ਜਿਹੇ ਹਿਸਾਬ ਨਾਲ ਬੋਲਿਆ ਕਰੋ ਨਾ, ਫਿਰ ਵੀ ਨੂੰਹ ਧੀ ਹੈ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਸੁਖਵਿੰਦਰ, ਤੇਰਾ ਵੀ ਕੁਛ ਨਹੀਂ ਹਾਲ।
ਨਹੀਂ, ਕੁਛ ਦਾ ਕੀ ਮਤਲਬ, ਹੁਣ ਤੁਸੀਂ ਮੇਰੇ ਸਾਹਮਣੇ ਉਹਨੂੰ ਕਹੀ ਜਾਂਦੇ ਵਿਚਾਰੀ ਨੂੰ, ਤੇ ਫਿਰ ਤੁਹਾਨੂੰ ਪਤਾ ਕਿਸੇ ਦੇ ਸਾਹਮਣੇ ਅਗਲੇ ਆਖਣਾ ਮੇਰੀ ਬੇਇੱਜ਼ਤੀ ਹੁੰਦੀ ਆ।
ਕਿਸੇ ਦੇ ਸਾਹਮਣੇ ਮੈਂ ਕਹੂੰਗੀ, ਦਿਮਾਗ
ਪਰ ਫਿਰ ਮੈਂ ਤੇ ਚਾਚੀ ਆਂ, ਫਿਰ ਵੀ ਅਗਲਾ ਆਖਣਾ ਮੇਰੀ ਚਾਚੀ ਦੇ ਸਾਹਮਣੇ।
ਆਪਣੀ ਕਰਕੇ ਕਹਿੰਦੀ ਤੈਨੂੰ ਮੈਂ।
ਉਹ ਤੇ ਗੱਲ ਸਹੀ ਹੈ, ਪਰ
ਪਰ ਸਮਝਾ ਨਾ ਇਹਨੂੰ ਕੁਛ।
ਚੱਲ ਸੁੱਖ, ਤੂੰ ਪਤਾ, ਤੂੰ ਸਮਝ ਲੈ, ਤੂੰ ਪੜ੍ਹੀ ਲਿਖੀ ਕੁੜੀ ਹੈ, ਤੂੰ ਆਪ ਸਮਝ ਮੇਰਾ ਪਤਾ।
ਕੀ ਪੜ੍ਹੀ ਲਿਖੀ ਹੈ, ਪੜ੍ਹੀ ਲਿਖੀ ਲਈ ਫਿਰਦੀ।
ਚਾਚੀ ਜੀ, ਮੇਰੀ ਮੰਮੀ ਵਾਸਤੇ ਤੇ ਮੈਂ ਬੜੀ ਸਿਆਣੀ ਸੀ, ਪਰ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਸਹੁਰੇ ਆ ਕੇ ਬੇਅਕਲੀਆਂ ਹੋ ਜਾਂਦੀਆਂ ਜੇ। ਸਹੁਰੇ ਨਹੀਂ ਇਹਨਾਂ ਨੂੰ ਆਣ ਕੇ ਅਕਲ ਰਹਿੰਦੀ।
ਇਹ ਕੀ ਗੱਲ ਕਰ ਗਈ ਦੀਦੀ?
ਗੱਲ ਕੀ ਕਰਨੀ, ਤੂੰ ਵੀ ਸੁਖਵਿੰਦਰ ਉਹਦੇ ਹੁੰਦਿਆਂ ਕਹਿ ਤਾ ਬਾਹਰ ਨਿਕਲਣ ਦਿਆ ਕਰੋ।
ਆਹੋ।
ਬਾਹਰ ਕੀ ਨਿਕਲਣ ਦਵਾਂ, ਗੈਸ ਤੇ ਚੀਜ਼ ਰੱਖ ਦੇ ਨਾ ਤੇ ਟੀਵੀ ਮੂਹਰੇ ਉੱਠਣਾ ਹੀ ਹੁੰਦਾ। ਉਹ ਫਰਾਈ ਪੀਨ ਵੀ ਅੰਤਰੇ ਉੱਤੇ ਸੜ ਜਾਂਦੇ, ਦਾਲ ਸਬਜ਼ੀ ਰੱਖੀ ਵੀ ਸੜ ਜਾਂਦੀ ਜੇ ਰੱਖ ਹੀ ਲਵੇ ਤੇ। ਪੱਛੀ ਲੱਗ ਜੇ ਇਹਦੀਆਂ ਫਿਲਮਾਂ ਨੂੰ, ਫਿਲਮਾਂ ਹੀ ਨਹੀਂ ਮੁੱਕਦੀਆਂ। ਸਾਰੀ ਦਿਹਾੜੀ ਟੀਵੀ ਨਹੀਂ ਬੰਦ ਕਰਨਾ, ਜੇ ਟੀਵੀ ਬੰਦ ਕੀਤਾ ਤਾਂ ਫੋਨ ਨਹੀਂ ਛੱਡਣਾ।
ਪਰ ਨਹੀਂ ਦੀਦੀ, ਪਹਿਲੀ ਤੇ ਬੜੀ ਚਲਾਕ ਤੇ ਇਹ ਵੀ ਉਹਦੇ ਨਾਲੋਂ ਵੀ
ਉਹਦੇ ਵਰਗੀ ਐ ਵੀ।
ਹੈਂ?
ਇਹ ਤਾਂ ਘੱਟ ਕੁਛ ਨਹੀਂ ਐ ਇਹਦਾ।
ਤੁਹਾਡਾ ਤਾਂ ਕੁਛ ਨਹੀਂ ਹਾਲ ਹੋ ਸਕਦਾ, ਤੁਹਾਡੇ ਤੇ ਸਾਰੀ ਉਮਰ ਫਿਰ ਏਦਾਂ ਲੰਘ ਗਈ। ਪਹਿਲਾਂ ਉਧਰ ਦਾ ਮਸਾਂ ਕੰਮ ਨਿਬੜਿਆ ਤੇ ਹੁਣ ਇਹ ਫੇਰ।
ਮੈਂ ਤਾਂ ਸੱਚੀ ਇੰਨੀ ਔਖੀ ਆ ਨਾ ਸੁਖਵਿੰਦਰ, ਕੋਈ ਹਿਸਾਬ ਨਹੀਂ।
ਚਲੋ ਫਿਰ ਤੁਹਾਡੇ ਘਰ ਦਾ ਮਸਲਾ ਤੁਸੀਂ ਆਪੇ ਫਿਰ ਹੱਲ ਕਰੋ ਹੁਣ ਵੀ ਮੈਂ ਕੀ ਕਹਿ ਸਕਦੀ ਆ। ਜੇ ਮੇਰੇ ਵਰਗੇ ਨੇ ਕੁਛ ਕਿਹਾ ਤਾਂ ਆਖਣਾ ਆਣ ਕੇ ਇੱਥੇ ਬੋਲ ਕੇ ਗਈ ਹੈ। ਨਾ ਮੈਂ ਤੁਹਾਨੂੰ ਕੁਛ, ਤੁਹਾਨੂੰ ਤਾਂ ਮੈਂ ਇੱਕ ਵਾਰੀ ਫਿਰ ਵੀ ਕੁਛ ਕਹਿ ਲੂੰਗਾ, ਹੁਣ ਉਹਨੂੰ ਨੂੰਹ ਧੀ ਨੂੰ ਮੈਂ ਕੀ ਕਹਿ ਸਕਦੀ ਆ।
ਨੂੰਹ ਧੀ ਨੂੰ ਕੀ ਕਹਿਣਾ ਵਾ?
ਆਹੋ।
ਜੋ ਕਹਿਨੀ ਆ ਗਾੜੀਓਂ ਛੱਤੀ ਬਣਾ ਕੇ ਗਾੜੀ ਦੱਸਦੀ ਆ। ਅੱਗੇ ਚੁੱਪ ਕੀਤੀ ਰਹਿੰਦੀ, ਹੁਣ ਗਾੜੀ ਬੋਲ ਬੁਲਾਰਾ ਕਰਦੀ ਆ।
ਚਲੋ ਫਿਰ ਤੁਸੀਂ ਕਰ ਲਿਓ ਫਿਰ ਆਪਣਾ ਮਸਲਾ ਹੱਲ। ਚਲ ਠੀਕ ਹੈ, ਚੰਗਾ ਫਿਰ ਦੀਦੀ।
ਮਸਲਾ ਹੱਲ ਤੂੰ ਕੀ ਕਰਨਾ ਸੀ ਸਾਡੇ ਘਰ ਦਾ, ਤੂੰ ਵੀ ਤਮਾਸ਼ਾ ਵੇਖਣ ਹੀ ਆਉਣੀ ਆ। ਐਵੇਂ ਸਿਆਣਿਆਂ ਕਿਹਾ, ਸਰੀਕ ਸਰੀਕ ਹੀ ਹੁੰਦਾ ਵਾ। ਇਹੋ ਵੇਖਣ ਆਉਂਦੀ ਆ ਵੀ ਨੌ ਸੱਸ ਲੜਦੀਆਂ ਕਿ ਕੀ ਕਰਦੀਆਂ ਵਾ। ਜੇ ਮੇਰੀ ਨੌ ਚੰਗੀ ਹੋਵੇ ਤੇ ਸਾਰਾ ਕੰਮ ਹੀ ਚੰਗਾ ਹੋਵੇ।
ਚੱਲ ਸ਼ੁਕਰ ਆ, ਉਹ ਜਾਂਦੀ ਚਾਚੀ, ਬਲਾ ਟਲੀ। ਜਾਵਾਂ ਘਰ ਨੂੰ। ਪਤਾ ਨਹੀਂ ਕਿਹੜੀਆਂ ਬਾਣੀਆਂ ਚੰਗੀਆਂ ਹੁਣ ਸਾਡੇ ਘਰ ਬਣਾ ਗਈ ਹੋਣੀ ਆ ਗੱਲਾਂ ਬਾਤਾਂ।
ਮੇਰੀ ਮਾਂ ਨੇ ਉੱਥੇ ਗੱਲ ਗੱਲ ਨਾਲ ਮੈਨੂੰ ਕਹਿਣਾ, ਮੇਰੀ ਸਿਆਣੀ ਧੀ, ਮੇਰੀ ਸਿਆਣੀ ਧੀ। ਸਿਆਣੀ ਧੀ ਮੁੱਕ ਹੀ ਗਈ ਇੱਥੇ ਆਣ ਕੇ। ਹਾਏ, ਮੈਨੂੰ ਮਾਸਾ ਸਮਝ ਨਹੀਂ ਰਹਿ ਗਈ। ਮੈਂ ਦੱਸ, ਇੰਨੀ ਸ਼ਦੈਣ ਹੋ ਗਈ ਸਹੁਰੇ ਆਣ ਕੇ।
ਨੀ ਮੇਰੀ ਗੱਲ ਸੁਣ, ਤੈਨੂੰ ਕਿਹਨੇ ਕਿਹਾ ਸੀ ਗਾਂਹ ਹੋ ਕੇ ਮਿਲਣ ਵਾਸਤੇ?
ਕਿਉਂ, ਮੈਂ ਕੀ ਕਹਿ ਤਾ?
ਕਹਿ ਤਾ, ਉਦਾਂ ਤੈਨੂੰ ਕਿਸੇ ਕੋਈ ਰਿਸ਼ਤੇਦਾਰ ਆਇਆ, ਚਾਹ ਪਾਣੀ ਪੁੱਛਣ ਦਾ ਪਤਾ ਨਹੀਂ, ਉਹਦੇ ਲਈ ਤੂੰ ਬੜੀ ਛੇਤੀ ਚਾਹ ਬਣਾ ਕੇ ਲੈ ਕੇ ਗਈ ਆ, ਬੜੀ ਭੱਜੀ ਆਈ ਸੀ।
ਜਦੋਂ ਮੈਨੂੰ ਗਾਂਹ ਹੋ ਕੇ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ ਤੇ ਫਿਰ ਮੈਂ ਚਾਹ ਪਾਣੀ ਕੀ ਦੇਣਾ? ਹੁਣ ਮੈਂ ਤਾਂ ਹੀ ਫਿਰ ਆਪ ਹੀ ਮਿਲੀ, ਫਿਰ ਮੈਂ ਚਾਚੀ ਨੂੰ ਚਾਹ ਬਣਾ ਕੇ ਪਿਆਲੀ ਆਪ।
ਆ ਚਾਚੀ ਨੂੰ ਮਿਲੀ ਪਤਾ ਕਿਉਂ? ਚੁਗਲੀਆਂ ਕਰ ਸਕੇ, ਘਰ ਦੀਆਂ ਗੱਲਾਂ ਦੱਸ ਸਕੇ। ਢਿੱਡ 'ਚ ਗੋਲਾ ਵੱਜਾ ਸੀ ਤੇਰੇ 'ਚ।
ਮੈਂ ਕਿਹੜੀਆਂ ਗੱਲਾਂ ਦੱਸਣੀਆਂ? ਨਾਲੇ ਮੈਂ ਚਾਚੀ ਨੂੰ ਲੈ ਕੇ ਮੰਮੀ ਕਿਤੇ ਪਰੇ ਹੋ ਗਈ? ਤੁਸੀਂ ਵੀ ਤੇ ਲਾਗੇ ਬੈਠੇ ਸੀ ਚਾਚੀ ਲਾਗੇ।
ਲਾਗੇ ਬੈਠੀ ਨੇ ਤਾਰੇ ਤੋੜਤੇ ਆ।
ਕੀ ਕਿਹਾ ਮੈਂ? ਏਡੀ ਕਿਹੜੀ ਗੱਲ ਮੈਂ ਤਾਰੇ ਤੋੜਤੇ ਜੇ?
ਮੇਰੀ ਗੱਲ ਸੁਣ, ਕੁੜੀ ਇੱਥੇ ਟਿਊਸ਼ਨ ਪੜਨ ਆਉਣੀ ਨਹੀਂ ਚਾਹੀਦੀ, ਏਡੀ ਪੜਾਕੂ ਤੂੰ। ਸੁਣਦਾ ਨਾ ਤੈਨੂੰ?
ਤੇ ਮੈਂ ਵੀ ਇੱਥੇ ਬੈਠੀ ਬੋਰ ਹੋ ਜੰਨੀ, ਫਿਰ ਕੀ ਜੇ ਉਹ ਆਜੂਗੀ ਤੇ ਮੈਂ ਵੀ ਪੜ੍ਹਾ ਦਾਂਗੀ ਟਿਊਸ਼ਨ, ਵਿਹਲੀ ਓਦਾਂ ਬੈਠੀ ਆ ਮੈਂ।
ਨਹੀਂ, ਤੈਨੂੰ ਮੈਂ ਇੱਕ ਵਾਰੀ ਸਮਝਾਇਆ ਨਾ, ਨਹੀਂ ਆਉਣੀ ਚਾਹੀਦੀ ਕੁੜੀ ਪੜਾਉਣ ਵਾਸਤੇ, ਤੂੰ ਫਿਰ ਕੀ ਕਰਦੀ ਫਿਰਦੀ ਆ? ਕੰਮ ਤੇਰੇ ਕੋਲ ਕੋਈ ਹੁੰਦਾ ਨਹੀਂ ਆ, ਟਿਊਸ਼ਨ ਪੜਾਉਣੀ ਤੂੰ ਐਡੀ ਪੜਾਕੂ।
ਮੰਮੀ ਜੀ, ਉਦਾਂ ਤੁਸੀਂ ਮੇਰੀ ਝੱਟ ਚਾਚੀ ਨੂੰ ਗੱਲ ਦੱਸਤੀ ਵੀ ਇਹ ਕਹਿੰਦੀ ਮੈਂ ਰੋਟੀ ਨਹੀਂ ਲਾਉਣੀ, ਆਪਣੀਆਂ ਤੁਸੀਂ ਮੰਮੀ ਕੋਈ ਗੱਲ ਨਹੀਂ ਦੱਸੀ ਚਾਚੀ ਨੂੰ, ਫੇਰ ਮੈਨੂੰ ਹੀ ਬੁਰਿਆ ਬਣਾਇਆ ਨਾ ਤੁਸੀਂ ਚਾਚੀ ਦੇ ਸਾਹਮਣੇ।
ਮੈਂ ਵੀ ਦੱਸਣੀ ਨਹੀਂ ਸੀ, ਮੇਰੀ ਸ਼ਰੀਕਣੀ ਦੇ ਸਾਹਮਣੇ ਤੂੰ ਗੱਲਾਂ ਕਰਨ ਲੱਗੀ ਸੀ ਨਾ, ਮੇਰੇ ਪਾਰ ਜਾੜ ਕਰਨ ਲੱਗੀ ਸੀ ਨਾ ਸਾਰੇ, ਤੇ ਮੈਂ ਫਿਰ ਤਦ ਕੀਤੇ ਤੇਰੇ।
ਮੈਂ ਤੇ ਕੁਛ ਵੀ ਨਹੀਂ ਕਿਹਾ ਮੰਮੀ ਜੀ, ਬਸ ਟਿਊਸ਼ਨ ਦੀ ਗੱਲ ਹੋਈ ਤੇ ਮੈਂ ਕਿਹਾ ਪੜ੍ਹਾ ਲਾਂਗੀ। ਫੇਰ ਬਾਅਦ ਚ ਮੈਂ ਬੋਲੀ ਜਦੋਂ ਤੁਸੀਂ ਕਿਹਾ ਵੀ ਇਹਨੇ ਮੈਨੂੰ ਰੋਟੀ ਨਹੀਂ ਪਕਾ ਕੇ ਦਿੱਤੀ।
ਤੇ ਕਹਿਣਾ ਨਹੀਂ ਸੀ ਮੈਂ, ਜੋ ਸੱਚ ਹੀ ਉਹ ਕਹਿਣਾ ਸੀ ਫਿਰ ਮੈਂ।
ਸੱਚ ਤੇ ਮੰਮੀ ਤੁਸੀਂ ਨਾ ਤੁਸੀਂ ਮੈਨੂੰ ਦੱਸਦੇ ਤੇ ਨਾ ਤੁਸੀਂ ਚਾਚੀ ਨੂੰ ਦੱਸਣ ਦਿੰਦੇ ਜੇ। ਸੱਚ ਤਾਂ ਤੁਸੀਂ ਲਿਆਉਂਦੇ ਹੀ ਨਹੀਂ ਬਾਹਰ ਵੀ ਸੱਚ ਕੀ ਆ।
ਅੱਛਾ, ਤੈਨੂੰ ਇਹ ਆ ਵੀ ਸੱਚ ਕੁਛ ਲੁਕਾਇਆ ਵਾ? ਸਾਰਾ ਕੁਛ ਤੇ ਤੇਰੇ ਸਾਹਮਣੇ ਹੋਣ ਡਿਆ, ਲੁਕਾਇਆ ਤੇਰੇ ਕੋਲ ਕੀ ਆ?
ਫਿਰ ਮੈਨੂੰ ਆਓ ਅੰਦਰ ਜਾਣ ਦੋ ਹਾਂ, ਖੋਲੋ ਹਾਂ ਆਓ ਅੰਦਰ ਦਾ ਤਾਲਾ। ਖੋਲੋ।
ਨਹੀਂ ਖੋਲਦੀ, ਨਹੀਂ ਖੋਲਦੀ, ਕੀ ਕਰੇਂਗੀ? ਕਿਉਂ ਖੋਲ ਕੇ ਦਵਾਂ?
ਫਿਰ ਜੇ ਨਹੀਂ ਸੱਚ ਲੁਕਾਇਆ ਕੁਛ ਤੇ ਖੋਲੋ ਤਾਲਾ, ਮੈਂ ਜਾਵਾਂ ਫਿਰ ਮੈਂ ਵੇਖ ਕੇ ਆਵਾਂ ਕੀ ਸੱਚ ਕੀ ਨਹੀਂ।
ਉੱਥੇ ਮੇਰੀ ਗੱਲ ਸੁਣ, ਕੋਈ ਚੀਜ਼ ਨਹੀਂ ਹੈਗੀ ਉੱਥੇ। ਉੱਥੇ ਬਸ ਮੇਰਾ ਟੂਮ ਛਾਲਾ ਪਿਆ ਵਾ, ਮੈਂ ਤਦ ਕਰਕੇ ਮਾਰਦੀ ਆ।
ਤੇ ਤੁਸੀਂ ਮੇਰੇ ਨਾਲ ਆ ਜਾਓ, ਮੈਂ ਟੂਮ ਛੱਲੇ ਨੂੰ ਨਹੀਂ ਹੱਥ ਲਾਉਂਦੀ। ਤੁਸੀਂ ਜਾਣ ਤੇ ਦੋ ਇੱਕ ਵਾਰ ਮੈਨੂੰ ਉਹ ਅੰਦਰ ਫਿਰ। ਉਹਨੂੰ ਤੇ ਤੁਸੀਂ ਤਾਲਾ ਇਦਾਂ ਮਾਰਿਆ ਜਿੱਦਾਂ ਬਹੁਤ ਉੱਥੇ ਤੁਹਾਡੇ ਰਾਜ ਦਫਨ ਹੋਏ ਖੂਫੀਆ।
ਨਹੀਂ ਚੁੱਪ ਕਰ ਜਾ, ਨਹੀਂ ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਣ ਲੱਗੀ? ਸਗੋਂ ਬੋਲੀ ਜਾਂਦੀ, ਬੋਲੀ ਜਾਂਦੀ ਆ।
ਫਿਰ ਜਦੋਂ ਤੁਸੀਂ ਕਹਿੰਦੇ ਆਪਾਂ ਕੁਝ ਸੱਚ ਨਹੀਂ ਲੁਕਾਇਆ, ਫਿਰ ਤੇ ਮੰਮੀ ਜੀ ਮੈਂ ਪੁੱਛਣਾ ਹੀ ਆ, ਤੁਹਾਨੂੰ ਕਹਿਣਾ ਨਹੀਂ ਆ ਵੀ ਮੈਨੂੰ ਜਾਣ ਦਿਓ।
ਜਦੋਂ ਮੈਂ ਕਹਿ ਨਹੀਂ ਲੁਕਾਇਆ ਕੁਛ, ਕੀ ਲੁਕਾਇਆ ਵਾ?
ਤੇ ਫਿਰ ਕਾਹਦਾ ਤੁਹਾਨੂੰ ਡਰ ਜੇ? ਫਿਰ ਤਾਲਾ ਖੋਲੋ ਹਾਂ ਅੰਦਰ ਦਾ।
ਅੱਛਾ, ਹੁਣ ਮੈਨੂੰ ਤਾਲਾ ਖੋਲ ਕੇ ਨਿੱਕੀ ਨਿੱਕੀ ਚੀਜ਼ ਅਲਮਾਰੀ ਚ ਵੇਖਾਂ ਕੱਢ ਕੇ, ਸੁੱਖ ਆਹ ਚੀਜ਼ ਇੱਥੇ ਪਈ, ਸੁੱਖ ਆਹ ਚੀਜ਼ ਇੱਥੇ ਪਈ ਹੈ ਨਾ, ਫਿਰ ਤੂੰ ਬੜੀ ਖੁਸ਼ ਆ। ਤੇ ਸਾਰਾ ਕੁਛ ਨਹੀਂ ਮੈਂ ਦੱਸਣ ਲੱਗੀ ਤੈਨੂੰ। ਤੈਨੂੰ ਹੁਣੇ ਚਾਬੀਆਂ ਚੁੱਬੇ ਦੇ ਦਾਂ, ਬੁੱਢੜੀ ਨੂੰ ਫੜ ਕੇ ਬਾਹੋਂ ਬਾਹਰ ਕੱਢ ਦੇ ਹਨਾ। ਇਹੋ ਕੁਛ ਚਾਹੁੰਦੀ ਹੋਣੀ ਆ।
ਮੈਂ ਕਿਹਾ ਚਾਹਣਾ ਮੰਮੀ, ਘਰ ਤੁਹਾਡਾ, ਘਰ ਦੇ ਮਾਲਕ ਤੁਸੀਂ, ਮੈਂ ਤੁਹਾਨੂੰ ਕਿਹੜੀ ਗੱਲੋਂ ਬਾਹਰ ਕੱਢਣਾ ਕੋਈ।
ਘਰ ਦੀ ਮਾਲਕ ਨੂੰ ਤੇ ਸਵੇਰੇ ਤੂੰ ਜਵਾਬ ਦੇਤਾ ਵੀ ਰੋਟੀ ਨਹੀਂ ਪਕਾ ਕੇ ਦੇਣੀ। ਘਰ ਦੀ ਮਾਲਕ ਨੂੰ ਤੂੰ ਇਹ ਇੰਨੀ ਗੱਲ ਵੀ ਕਹਿ ਸਕਦੀ, ਜਾ ਨਿਕਲ ਜਾ ਘਰੋਂ ਬਾਹਰ, ਜਿੰਨੀ ਤੇਰੀ ਜ਼ਬਾਨ ਵੱਧ ਗਈ ਆ। ਹੁਣ ਮੇਰੀ ਸਿੱਧੀ ਸਿੱਧੀ ਇੱਕ ਗੱਲ ਸੁਣ ਲਾ, ਤੇਰੇ ਕੋਲ ਦਾਜ ਨਹੀਂ ਨਾ ਮੰਗਿਆ ਤੇ ਮੈਨੂੰ ਘਰ ਲਈ
ਮੰਮੀ ਜੀ, ਮੈਂ ਦਾਜ ਲਿਆਉਣਾ ਵੀ ਕਿੱਥੋਂ ਹੀ ਮੰਗਿਆ? ਕੀ ਤੁਸੀਂ ਪਹਿਲਾਂ ਗੱਲ ਵਿਚੋਲਣ ਨਾਲ ਕੀਤੀ ਕਿ ਸਾਨੂੰ ਕੁਝ ਚਾਹੀਦਾ ਨਹੀਂ?
ਚਾਹੀਦਾ ਨਹੀਂ ਨਾ ਕੁਛ ਵੀ, ਤੇ ਮੈਨੂੰ ਕੋਈ ਪੋਤਾ ਪੋਤੀ ਉਹਨਾਂ ਮੂੰਹ ਵਿਖਾਏਂਗੀ ਕਿ ਮੈਂ ਇਦਾਂ ਹੀ ਮਰੂੰਗੀ?
ਤੇ ਇਹ ਗੱਲ ਆਪਣੇ ਮੁੰਡੇ ਨੂੰ ਪੁੱਛੋ, ਮੇਰੇ ਨਾਲ ਕਾਹਤੋਂ ਕਰਨ ਡਏ ਜੇ?
ਅੱਛਾ, ਆਹ ਗੱਲ ਮੈਂ ਮੁੰਡੇ ਨਾਲ ਕਰਾਂ? ਕਿਉਂ, ਤੈਨੂੰ ਕੀ ਗੱਲ ਵਾ? ਤੂੰ ਨਹੀਂ ਕਰ ਸਕਦੀ ਮੁੰਡੇ ਨਾਲ? ਮੈਂ ਮੁੰਡੇ ਨਾਲ ਕਰਦੀ ਬੜੀ ਸੋਹਣੀ ਲੱਗਦੀ ਹੋਣੀ ਆ, ਅਕਲ ਨਹੀਂ ਆਉਂਦੀ ਤੈਨੂੰ?
ਤੇ ਹਾਏ ਮੰਮੀ, ਜਦੋਂ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਹਾਡੇ ਮੁੰਡੇ ਨੇ ਮੈਨੂੰ ਦਵਾਈ ਖਵਾਲਤੀ ਸੀ। ਹੈਂ?
ਅਕਲ ਕਰ ਲਾ ਅਕਲ, ਨਾ ਇਲਜ਼ਾਮ ਲਾਇਆ ਕਰ ਝੂਠੇ। ਮੈਂ ਜਿਹੜੀ ਗੱਲ ਕਹਿਤੀ ਹੈ ਨਾ, ਬਸ ਉਹ ਗੱਲ ਹੋਣੀ ਚਾਹੀਦੀ, ਦੂਜੀ ਗੱਲ ਦਾ ਮੈਨੂੰ ਨਹੀਂ ਪਤਾ ਕੋਈ ਵੀ।